ਆਹ ਸੋਨੂੰ ਦਿਖਾਉਂਦੇ ਆ ਇਹਨਾਂ ਦੀਆਂ ਗੰਦਿਆਂ ਦੀਆਂ ਗੰਦੀਆਂ ਕਰਤੂਤਾਂ। ਗੁਰੂ ਦੀ ਗੋਲਕ ਚੋਰ, ਪੰਥ ਦੇ ਕਾਤਲ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਗੁੰਡੇ, ਜਿਨ੍ਹਾਂ ਨੂੰ ਤੁਸੀਂ TV ਦੀ ਸਕਰੀਨ ਤੇ ਦੇਖ ਰਹੇ ਹੋ। ਪਰ ਅੱਜ ਅਸੀਂ ਸਵਾਲ ਕਰਦੇ ਹਾਂ, ਜਿੰਨੀਆਂ ਵੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ ਜਾਂ ਸਿੱਖ ਜਥੇਬੰਦੀਆਂ ਨੇ, ਉਹਨਾਂ ਨੂੰ ਸਵਾਲ ਕਰਦੇ ਹਾਂ ਕਿ ਤੁਹਾਡੀ ਚੜ੍ਹਦੀ ਕਲਾ ਕਿੱਥੇ ਆ ਅੱਜ? ਕਿੱਥੇ ਆ ਤੁਹਾਡੀ ਚੜ੍ਹਦੀ ਕਲਾ? ਰੋਜ਼ ਅਰਦਾਸਾਂ ਕਰਦੇ ਹੋ ਚੜ੍ਹਦੀ ਕਲਾ ਚੜ੍ਹਦੀ ਕਲਾ, ਅੱਜ ਤੁਹਾਡੀ ਚੜ੍ਹਦੀ ਕਲਾ ਕਿੱਥੇ ਆ? ਆਹ ਦੇਖ ਕੇ ਪੂਰੀ ਵੀਡੀਓ ਫੇਰ ਦੱਸਿਓ ਕਿ ਤੁਹਾਡੇ 'ਚ ਅੱਜ ਚੜ੍ਹਦੀ ਕਲਾ ਹੈਗੀ ਆ ਜਾਂ ਨਹੀਂ ਹੈਗੀ, ਖਤਮ ਹੋ ਗਈ ਆ, ਦੱਸਿਓ ਫੇਰ। ਇਹ ਉਹ ਗੁੰਡੇ ਨੇ ਜਿਨ੍ਹਾਂ ਗੁੰਡਿਆਂ ਨੂੰ ਜਥੇਦਾਰਾਂ ਨੇ ਮਾਫ ਕਰਕੇ ਰੱਖ ਦਿੱਤਾ, ਜੋ ਸਰਕਾਰੀ ਜਥੇਦਾਰ ਸੀ। ਅੱਜ ਭਾਰਤੀ ਹਕੂਮਤ ਨੇ ਤਾਂ ਆਪਣਾ ਰੰਗ ਰੂਪ ਦਿਖਾ ਦਿੱਤਾ, ਨਾ ਸਾਨੂੰ ਇਨਸਾਫ ਭਾਰਤੀ ਅਦਾਲਤਾਂ ਨੇ ਦਿੱਤਾ ਤੇ ਨਾ ਜਥੇਦਾਰਾਂ ਨੇ ਦਿੱਤਾ। ਪਰ ਅੱਜ ਹੱਕ ਸੀਗਾ ਦੁਨੀਆ ਤੇ ਜਿੰਨੀਆਂ ਵੀ ਜਥੇਬੰਦੀਆਂ ਨੇ ਉਹਨਾਂ ਦਾ ਆਵਾਜ਼ ਉਠਾਉਣ ਦਾ, ਗਲਾਮੇ ਤੋਂ ਫੜ ਕੇ ਇਹ ਜਥੇਦਾਰਾਂ ਨੂੰ ਘੜੀਸਣ ਦਾ ਉਹਨਾਂ ਦਾ ਫਰਜ਼ ਬਣਦਾ ਸੀ। ਉਹ ਤਾਂ ਕਹਿਣ ਲੱਗੇ ਗਿਆਨੀ ਰਘਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ। ਉਹਨਾਂ ਜਥੇਬੰਦੀਆਂ ਨੂੰ ਪੁੱਛਦੇ ਆ ਕਿ ਤੁਸੀਂ ਕੈਮਰੇ ਦੇ ਸਾਹਮਣੇ ਗਿਆਨੀ ਗਿਆਨੀ ਬਕਵਾਸ ਕਰਦੇ ਹੋ, ਇਹਨਾਂ ਦਾ ਦੱਸੋ ਗਿਆਨ ਕਿੱਥੇ ਗਿਆ ਸੀ ਜਦੋਂ ਬਾਦਲਾਂ ਨੂੰ ਮਾਫ ਕੀਤਾ ਸੀ? ਤੁਹਾਨੂੰ ਸੁਣੀਆਂ ਨਹੀਂ ਚੀਕਾਂ ਉਹ ਬੱਚਿਆਂ ਦੀਆਂ? ਉਹ ਬੱਚਿਆਂ ਦੀਆਂ ਜਥੇਬੰਦੀਆਂ ਵਾਲਿਓ, ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ, ਤੁਹਾਨੂੰ ਚੀਕਾਂ ਨਹੀਂ ਸੁਣਦੀਆਂ, ਗੁਰੂ ਦੀ ਗੋਲਕੀ ਦਿਖਦੀ ਆ ਸਿਰਫ। ਆਹ ਦੇਖੋ, ਜੇ ਚੀਕਾਂ ਤੁਹਾਨੂੰ ਨਹੀਂ ਸੁਣਦੀਆਂ, ਆਹ ਤੁਹਾਨੂੰ ਦਿਖਾਉਂਦੇ ਆ TV ਦੀ ਸਕਰੀਨ ਤੇ। ਦੇਖੋ ਮਹੇਸ਼ ਇੰਦਰ, ਇਹ ਕੌਣ ਆ ਮਹੇਸ਼ ਇੰਦਰ ਬਈ? ਬਾਦਲਾਂ ਦਾ ਰਿਸ਼ਤੇਦਾਰ, ਡੀਸੀ ਲਾਇਆ ਸੀ ਇਹਨਾਂ ਨੇ ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਕਰਵਾਇਆ। ਹਮਲਾ ਕਰਾਉਣ ਵਾਲੇ ਇਹ ਇੰਦਰਾ ਗਾਂਧੀ ਨੂੰ ਸੋਧਾ ਲਾਤਾ, ਬੇਅੰਤੇ ਨੂੰ ਸੋਧਾ ਲਾਤਾ, ਇਹ ਤਾਂ ਬਚ ਗਏ। ਇਹਨਾਂ ਨੂੰ ਅੱਜ ਪੰਥ ਤੋਂ ਸੇਕਣਾ ਸੀ, ਉਹ ਭਾਰਤੀ ਹਕੂਮਤ ਨੇ ਬਰੀ ਕਰਾ ਦਿੱਤੇ, ਅਦਾਲਤਾਂ ਬੰਨਿਓ ਵੀ ਬਰੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਭਾਰਤੀ ਹਕੂਮਤ ਦੇ ਉਧਰੋਂ ਵੀ ਬਰੀ। ਹੁਣ ਤੁਹਾਡਾ ਫਰਜ਼ ਬਣਦਾ ਸੀ ਕਾਲਰ ਤੋਂ ਫੜਦੇ ਇਹ ਜਥੇਦਾਰਾਂ ਨੂੰ, ਸੜਕ ਤੇ ਘੜੀਸਦੇ। ਕਿੰਨੀਆਂ ਜਥੇਬੰਦੀਆਂ ਨੇ, ਕਿੰਨੀਆਂ ਨਿਹੰਗ ਜਥੇਬੰਦੀਆਂ ਨੇ, ਕਿੰਨੀਆਂ ਤੁਸੀਂ ਕਿੰਨੇ ਲੋਕ ਹੋ, ਕਿੱਥੇ ਹੋ ਤੁਸੀਂ? ਪੰਥ ਦੇ ਹੋ ਜਾਂ ਤੁਸੀਂ ਬਾਦਲਾਂ ਦੇ ਹੋ ਜਾਂ ਤੁਸੀਂ ਸਰਕਾਰੀ ਹੋ? ਤੁਸੀਂ ਹੈ ਕੌਣ? ਆਪਣੇ ਆਪ ਨੂੰ ਪੁੱਛੋ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਤੁਸੀਂ ਕੌਣ ਹੋ ਤਾਂ ਤੁਸੀਂ ਘੱਗਰੀਆਂ ਪਾ ਲਓ, ਘੱਗਰੀਆਂ ਪੈਰਾਂ 'ਚ ਪਾ ਲਓ, ਝਾਂਜਰਾਂ, ਨੱਚਿਆ ਕਰੋ, ਟੱਪਿਆ ਕਰੋ, ਇਹੀ ਕਰ ਸਕਦੇ ਹੋ, ਹੋਰ ਨਹੀਂ ਤੁਸੀਂ ਕੁਝ ਵੀ ਕਰ ਸਕਦੇ। ਤੁਸੀਂ ਕਿਉਂ ਪੰਥ ਨਾਲ ਧੋਖਾ ਕਰਦੇ ਹੋ? ਪੰਥ ਨੇ ਕਦੇ ਤੁਹਾਨੂੰ ਮਾਫ ਨਹੀਂ ਕਰਨਾ, ਇਹ ਇਤਿਹਾਸ ਨੇ ਕਦੇ ਮਾਫ ਨਹੀਂ ਕਰਨਾ ਕਿ ਇਤਿਹਾਸ ਨੂੰ ਬੇਇਤਿਹਾਸ ਕਰਾਇਆ ਭਾਰਤੀ ਹਕੂਮਤ ਨੇ ਜਥੇਦਾਰਾਂ ਨੂੰ ਕਹਿ ਕੇ।
ਤੁਸੀਂ ਹਾਂਭੀ ਬਣੇ ਜਥੇਦਾਰਾਂ ਦੇ, ਕਿਉਂਕਿ ਅੱਜ ਤੁਹਾਡੇ ਮੂੰਹ ਚੋਂ ਨਿਕਲਦਾ ਗਿਆਨੀ ਹਰਪ੍ਰੀਤ, ਗਿਆਨੀ ਰਘਬੀਰ ਸਿੰਘ, ਉਹ ਇਹਨਾਂ ਦਾ ਗਿਆਨ ਕੰਜਰਾਂ ਦਾ ਕਿੱਥੇ ਆ? ਕਿੱਥੇ ਆ ਕੰਜਰਾਂ ਦਾ ਗਿਆਨ? ਉਹ ਕਤਲ ਕੀਤੇ ਭੁੱਲ ਗਏ, ਭੁੱਲ ਗਏ ਜੋ ਬਾਦਲਾਂ ਨੇ ਕਤਲ ਕੀਤੇ ਨੇ, ਜੋ ਬਾਦਲਾਂ ਨੇ ਗੁਨਾਹ ਕੀਤੇ ਨੇ। ਇਹਨਾਂ ਨੇ ਤਾਂ ਪੰਜ ਗੁਨਾਹ ਗਿਣਤੇ, ਉਹਨਾਂ ਦੇ ਗੁਨਾਹ ਤਾਂ ਗਿਣੇ ਨਹੀਂ ਜਾ ਸਕਦੇ। ਉੱਨੀ ਸੌ ਅਠੱਤਰ ਤੋਂ ਪਾਪ ਕਰਦੇ ਆ ਰਹੇ ਨੇ। ਜੋ ਅਕਾਲ ਤਖਤ ਸਾਹਿਬ ਦੇ ਉੱਤੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ, ਜੋ ਹਰਮੰਦਰ ਸਾਹਿਬ ਦੇ ਵਿੱਚ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ, ਸਰੋਵਰ ਦੀਆਂ ਸਾਰਾ ਪਾਣੀ ਦਾ ਲਾਸਾਂ ਹੀ ਲਾਸਾਂ ਨਾਲ ਭਰ ਗਿਆ ਸੀ ਸਰੋਵਰ, ਉਹ ਨਹੀਂ ਦੀਂਦਾ ਬਈ ਤੁਹਾਨੂੰ, ਨਹੀਂ ਦੀਂਦਾ, ਨਹੀਂ ਦੀਂਦਾ। ਕਿੱਥੇ ਮਰ ਗਏ ਹੋ? ਜੋ ਸੰਘ ਪਾੜ ਪਾੜ ਕੇ ਤੁਸੀਂ ਊਂ ਸਪੀਕਰਾਂ ਤੇ ਬੋਲਦੇ ਰਹਿੰਦੇ ਹੋ, ਹੁਣ ਤੁਹਾਡਾ ਸੰਘ ਕਿੱਥੇ ਆ? ਜਿੰਨੀਆਂ ਵੀ ਗੁਰਦੁਆਰੇ ਦੀਆਂ ਕਮੇਟੀਆਂ ਨੇ ਉਹ ਇੰਨਾ ਵੀ ਨਹੀਂ ਕਰ ਸਕਦੀਆਂ ਸੀ। ਵੀਡੀਓ ਪਾਉਂਦੀਆਂ, ਹਰ ਗੁਰਦੁਆਰੇ ਦੀ ਕਮੇਟੀ ਦਾ ਪਹਿਲਾ ਫਰਜ਼ ਬਣਦਾ ਸੀ ਉਹ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ, ਕਹਿੰਦੇ ਭਾਈ ਇਹਨਾਂ ਕੰਜਰਾਂ ਨੂੰ, ਬਾਦਲ ਲਾਣੇ ਨੂੰ, ਦਾਗੀ ਬਾਗੀ ਸਾਰਿਆਂ ਨੂੰ ਪੰਥੋਂ ਸੇਕੋ, ਪੰਥੋਂ ਸੇਕੋ, ਪੰਥੋਂ ਸੇਕੋ। ਕਰੋੜਾਂ ਹੀ ਵੀਡੀਓ ਪੈਂਦੀਆਂ, ਕਿੰਨੇ ਗੁਰਦੁਆਰੇ ਨੇ ਓਨੀਆਂ ਹੀ ਵੀਡੀਓ ਪੈਂਦੀਆਂ। ਫੇਰ ਬੋਲਦੇ ਕਿ ਸਿੱਖ ਤਾਂ ਜਿੰਦੇ ਨੇ, ਹੈਗੇ ਨੇ, ਚੜ੍ਹਦੀ ਕਲਾ ਵਾਲੇ ਨੇ। ਹੁਣ ਤੁਹਾਡੀ ਕਲਾ ਕਿੱਥੇ ਗਈ? ਚੜ੍ਹਦੀ ਕਲਾ ਕਿੱਥੇ ਗਈ? ਸਿਰਫ ਗੋਲਕ ਇਕੱਠੀ ਕਰਨ ਲਈ ਚੜ੍ਹਦੀ ਕਲਾ। ਕਿੱਥੇ ਹੋ ਤੁਸੀਂ? ਕਿਹੜੀ ਦੁਨੀਆ ਤੇ ਰਹਿੰਦੇ ਹੋ? ਤੁਹਾਡੇ ਇਤਿਹਾਸ ਨੂੰ ਬੇਇਤਿਹਾਸ ਕਰਾ ਦਿੱਤਾ ਭਾਰਤੀ ਹਕੂਮਤ ਨੇ। ਨਾ ਇਨਸਾਫ ਭਾਰਤੀ ਅਦਾਲਤਾਂ ਤੋਂ ਮਿਲਿਆ, ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਤੋਂ। ਹੁਣ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਸਰਕਾਰੀ ਨੇ, ਉਹਨਾਂ ਨੂੰ ਕਾਲਰਾਂ ਤੋਂ ਫੜ ਕੇ ਕੌਣ ਘੜੀਸੂਗਾ? ਉਹ ਫਰਜ਼ ਬਣਦਾ ਜਥੇਬੰਦੀਆਂ ਦਾ, ਜਿੰਨੀਆਂ ਵੀ ਜਥੇਬੰਦੀਆਂ ਨੇ, ਨਿਹੰਗ ਜਥੇਬੰਦੀਆਂ ਨੇ, ਗੁਰਦੁਆਰੇ ਦੀਆਂ ਕਮੇਟੀਆਂ ਨੇ, ਉਹਨਾਂ ਦਾ ਫਰਜ਼ ਬਣਦਾ। ਤੁਸੀਂ ਧਾਰਮਿਕ ਲੋਕ ਹੋ, ਤੁਸੀਂ ਸ੍ਰੀ ਸਾਹਿਬ ਪਾਏ ਹੋਏ ਨੇ, ਤੁਸੀਂ ਦਸਤਾਰਾਂ ਗੋਲ ਬੰਨੀਆਂ ਹੋਈਆਂ ਨੇ, ਓਏ ਕਿੱਥੇ ਹੋ ਤੁਸੀਂ? ਕਿੱਥੇ ਹੋ ਤੁਸੀਂ? ਹੁਣ ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਕਰਾਵੋਗੇ, ਘੜੀਸੋਗੇ ਨਹੀਂ ਫੜ ਕੇ? ਬਸ ਇੰਨਾ ਹੀ ਗਿਆਨੀ ਗਿਆਨੀ ਗਿਆਨੀ। ਉਹ ਦੋਗਲਿਓ, ਉਹ ਦੋ ਮੂੰਹਾਂ ਵਾਲਿਓ ਸੱਪੋ, ਤੁਸੀਂ ਘੱਗਰੀਆਂ ਪਾ ਲਓ, ਘੱਗਰੀਆਂ। ਹੁਣ ਤੁਹਾਨੂੰ ਵੀਡੀਓ ਪਾਉਣੀ ਚਾਹੀਦੀ ਆ, ਬੋਲਣਾ ਚਾਹੀਦਾ। ਜੇ ਤਾਂ ਤੁਹਾਡੇ 'ਚ ਇਨਸਾਨੀਅਤ ਹੋਏਗੀ, ਜੇ ਤੁਸੀਂ ਸਿੰਘ ਖਾਲਸੇ ਹੋਵੋਗੇ, ਜਿਉਂਦੇ ਵੀ ਹੋਵੋਗੇ, ਸਾਹ ਚੱਲਦੇ ਹੋਣਗੇ, ਫੇਰ ਤਾਂ ਤੁਸੀਂ ਵੀਡੀਓ ਪਾਵੋਗੇ।
ਇਹ ਗੁੰਡਿਆਂ ਨੂੰ ਫੜ ਕੇ ਘੜੀਸੋਗੇ, ਉੱਥੇ ਜਥੇਦਾਰਾਂ ਨੂੰ ਖਿੱਚੋਗੇ ਸੜਕ ਤੇ। ਜੇ ਤੁਸੀਂ ਦੋਗਲੇ ਹੋਵੋਗੇ, ਦੋ ਮੂੰਹੇ ਸੱਪ ਹੋਵੋਗੇ, ਮਰੇ ਹੋਏ ਹੋਵੋਗੇ, ਸਾਹ ਨਹੀਂ ਚੱਲਦੇ ਹੋਣਗੇ, ਫੇਰ ਤੁਸੀਂ ਬੋਲੋਗੇ ਗਿਆਨੀ ਰਘਵੀਰ, ਗਿਆਨੀ ਫਲਾਨਾ, ਗਿਆਨੀ ਧਿਮਕਾ। ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ, ਪੂਰੀ ਦੁਨੀਆ ਤੇ ਸਿੱਖ ਜਥੇਬੰਦੀਆਂ ਵਾਲਿਓ, ਤੁਸੀਂ ਗਿਆਨੀ ਰਘਵੀਰ ਸਿੰਘ, ਗਿਆਨੀ ਜਥੇਦਾਰ ਕਹਿ ਕੇ ਬੁਲਾਉਣਾ ਇਹਨਾਂ ਨੂੰ ਜਾਂ ਇਹਨਾਂ ਨੂੰ ਕਾਲਰਾਂ ਤੋਂ ਫੜ ਕੇ ਘੜੀਸਣਾ, ਕਿਉਂਕਿ ਸਾਡੇ ਇਤਿਹਾਸ ਨੂੰ ਬੇਇਤਿਹਾਸ ਕੀਤਾ, ਇਹ ਸਰਕਾਰੀ ਬਣ ਗਏ ਨੇ। ਇਹ ਹੁਣ ਤੁਸੀਂ ਦੇਖੋ, ਓਨੇ ਹੀ ਪਾਪੀ ਤੁਸੀਂ ਹੋ ਜਿੰਨੇ ਪਾਪੀ ਬਾਦਲ ਦਾ ਲਾਣਾ, ਕਿਉਂਕਿ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਦਾ ਹੱਕ ਬਣਦਾ ਏ। ਸਿਰਫ ਗੁਰੂ ਘਰ ਬਣਾ ਕੇ ਗੋਲਕ ਇਕੱਠੀ ਕਰਨ ਦਾ ਹੀ ਹੱਕ ਨਹੀਂ ਬਣਦਾ, ਚੌਧਰਾਂ ਕਰਨ ਦਾ ਹੱਕ ਨਹੀਂ ਬਣਦਾ ਇਕੱਲਾ ਹੀ, ਤੁਹਾਡਾ ਬੋਲਣ ਦਾ ਫਰਜ਼ ਵੀ ਬਣਦਾ। ਜੇ ਤੁਸੀਂ ਅੱਜ ਨਹੀਂ ਬੋਲਦੇ ਤਾਂ ਇਤਿਹਾਸ ਤੁਹਾਨੂੰ ਮਾਫ ਨਹੀਂ ਕਰੂਗਾ, ਕਦੇ ਵੀ, ਕਦੇ ਵੀ ਇਤਿਹਾਸ ਮਾਫ ਨਹੀਂ ਕਰੂਗਾ। ਤੁਹਾਨੂੰ ਬੋਲਣਾ ਚਾਹੀਦਾ, ਜਿੰਨੀਆਂ ਗੁਰਦੁਆਰੇ ਦੀਆਂ ਕਮੇਟੀਆਂ ਨੇ ਉਹਨਾਂ ਨੂੰ ਬੋਲਣਾ ਚਾਹੀਦਾ, ਵੀਡੀਓ ਪਾਉਣੀਆਂ ਚਾਹੀਦੀਆਂ ਨੇ ਕਿ ਇਹਨਾਂ ਕੰਜਰਾਂ ਨੂੰ, ਬਾਦਲ ਲਾਣੇ ਨੂੰ ਸੇਕੋ ਪੰਥ ਤੋਂ। ਉਹ ਫਰਜ਼ ਬਣਦਾ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਆਜ਼ਾਦ ਕਰਾਵੋ ਇਹ ਬਾਦਲ ਲਾਣੇ ਕੋਲੋਂ, ਇਹ ਤੁਹਾਡਾ ਫਰਜ਼ ਬਣਦਾ। ਅਗਰ ਅੱਜ ਭਾਰਤੀ ਹਕੂਮਤ ਨੇ ਤਾਂ ਇਤਿਹਾਸ ਨੂੰ ਬੇਇਤਿਹਾਸ ਕਰਾ ਦਿੱਤਾ, ਪਰ ਤੁਸੀਂ ਕਿੱਥੇ ਹੋ? ਤੁਸੀਂ ਜਿੰਦੇ ਹੋ, ਤੁਸੀਂ ਹੈਗੇ ਹੋ, ਜਾਂ ਤੁਸੀਂ ਮਰ ਮੁੱਕ ਗਏ ਹੋ, ਮਰੇ ਮੁੱਕੇ ਹੋ? ਇਹ ਹੁਣ ਤੁਸੀਂ ਆਪਣੇ ਆਪ ਨੂੰ ਖੁਦ ਨੂੰ ਪੁੱਛ ਲਓ। ਜੇ ਤਾਂ ਜਿਉਂਦੇ ਹੋ ਫੇਰ ਤਾਂ ਆਪਣੇ ਇਤਿਹਾਸ ਨੂੰ ਬਰਕਰਾਰ ਰੱਖੋਗੇ, ਜਿਉਂਦਾ ਰੱਖੋਗੇ, ਸਹੀ ਸਲਾਮਤ ਰੱਖੋਗੇ ਇਤਿਹਾਸ ਨੂੰ। ਜੇ ਤੁਸੀਂ ਮਰ ਮੁੱਕ ਗਏ ਹੋ, ਸਿਰਫ ਗੋਲਕ ਤਿੱਕਰ ਧਿਆਨ ਰਹੇਗਾ ਤੁਹਾਡਾ, ਚੌਧਰਾਂ ਤਿੱਕਰ ਧਿਆਨ ਆ, ਤਾਂ ਤੁਸੀਂ ਨਾ ਵੀਡੀਓ ਪਾਵੋਗੇ, ਬੋਲੋਗੇ ਵੀ ਨਹੀਂ, ਇਹ ਵੀਡੀਓ ਸੁਣ ਕੇ ਅਣਸੁਣੀ ਕਰ ਦੋਗੇ। ਫਿਰ ਪਾਪੀ ਤੁਸੀਂ ਵੀ ਓਨੇ ਹੀ ਹੋ ਜਿੰਨੇ ਇਹ ਪਾਪੀ ਨੇ, ਪਰ ਇਤਿਹਾਸ ਤੁਹਾਨੂੰ ਕਦੇ ਮਾਫ ਨਹੀਂ ਕਰੂਗਾ। ਇਹ ਸੋਚੋ ਤੁਸੀਂ ਕੀ ਕਰਨਾ।